ਸਿੱਖ ਮੁਹੱਲਾ ਗੁਰਦੁਆਰਾ ਤੇ ਤੋਪਖਾਨਾ ਵੀ ਕਹਿੰਦੇ ਇਹਨੂੰ।
ਇਸ ਗੁਰਦੁਆਰਾ ਸਾਹਿਬ ਨੂੰ ਸਿੱਖ ਮਹੱਲਾ ਵੀ ਕਹਿੰਦੇ, ਤੋਪਖਾਨਾ ਵੀ ਕਹਿੰਦੇ।
ਹਾਂਜੀ।
के साथ में वो कहते हैं ना कि चाय का मज़ा या कॉफ़ी का मज़ा सुकून के साथ आता है, तो वो असली मज़ा लेना है तो यहाँ पर ज़रूर आना चाहिए आपको।
ਹਾਂਜੀ ਹਾਂਜੀ। ਅੱਜ ਬਾਰ੍ਹਵੇਂ ਮਹੀਨੇ ਦੀ ਅੱਠ ਤਰੀਕ, ਸਾਲ ਦੋ ਹਜ਼ਾਰ ਪੱਚੀ, ਦਿਨ ਸੋਮਵਾਰ, ਤੇ ਆਪਾਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਯਾਤਰੀ ਨਿਵਾਸ 'ਚ, ਤੇ ਸਾਹਮਣੇ ਆਪਣਾ ਕਮਰਾ ਹੈ ਤਿੰਨ ਸੌ ਇੱਕ। ਨਹਾ ਧੋ ਲਿਆ ਤੇ ਸਮਾਂ ਵੀ ਥੋੜ੍ਹਾ ਜਿਹਾ ਕਾਫੀ ਹੋ ਗਿਆ, ਕਿਉਂਕਿ ਕਮਰਾ ਮਿਲਿਆ ਸੀ ਤੇ ਆਪਾਂ ਨੂੰ ਨੀਂਦ ਆ ਜਿਹੜੀ ਵਧੀਆ ਆਈ। ਤੇ ਨਹਾ ਧੋ ਕੇ ਤੇ ਆਪਾਂ ਅੱਗੇ ਵੱਲ ਚੱਲਦੇ ਹਾਂ ਸ਼ਹਿਰ 'ਚ, ਤੇ ਅੱਜ ਆਪਾਂ ਪੂਰਾ ਸ਼ਹਿਰ ਇੰਦੌਰ ਘੁੰਮਾਂਗੇ। ਕੀ ਗੱਲਾਂ ਬਾਤਾਂ ਸ਼ਹਿਰ ਦੀਆਂ, ਉਹ ਤੁਹਾਡੇ ਨਾਲ ਇਸ ਵੀਡੀਓ 'ਚ ਸਾਰੀਆਂ ਸਾਂਝੀਆਂ ਕਰਾਂਗੇ। ਤੇ ਹੁਣ ਆਪਾਂ ਇੱਕ ਵਾਰੀ ਇਸ ਗੁਰਦੁਆਰਾ ਸਾਹਿਬ 'ਚੋਂ ਅਗਲੇ ਗੁਰਦੁਆਰਾ ਸਾਹਿਬ 'ਚ ਚੱਲਣਾ ਹੈ, ਤੇ ਉੱਥੇ ਆਪਾਂ ਸਾਈਕਲ ਖੜਾ ਕੇ ਤੇ ਫਿਰ ਦੇਖਦੇ ਹਾਂ ਆਪਾਂ ਕਿ ਬੱਸਾਂ 'ਤੇ ਘੁੰਮਦੇ ਹਾਂ ਕਿ ਕਿਵੇਂ ਘੁੰਮਦੇ ਹਾਂ, ਤੇ ਉਹ ਸਾਰਾ ਅੱਜ ਇੰਦੌਰ ਸ਼ਹਿਰ ਘੁੰਮਾਂਗੇ। ਤੇ ਇਹਦੇ ਨਾਲ ਹੀ ਭੈਣ ਭਰਾ, ਛੋਟੇ ਵੱਡੇ, ਦੇਸਾਂ ਤੇ ਵਿਦੇਸ਼ਾਂ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ ਆਖਦੇ ਹਾਂ ਜੀ ਨਵੀਂ ਵੀਡੀਓ ਨਵੇਂ ਬਲੌਗ 'ਚ। ਤੇ ਹੁਣ ਆਪਾਂ ਲਾਉਂਦੇ ਹਾਂ ਕਮਰੇ ਨੂੰ ਤਾਲਾ ਤੇ ਚੱਲਦੇ ਹਾਂ ਆਪਣੇ ਸਾਈਕਲਾਂ ਕੋਲੇ ਤੇ ਚੱਕਦੇ ਹਾਂ, ਤੇ ਫਿਰ ਦੂਸਰੇ ਗੁਰਦੁਆਰਾ ਸਾਹਿਬ ਚੱਲਦੇ ਹਾਂ।
ਪਵਿੱਤਰ ਅਪਵਿੱਤਰ ਹੈ ਕਿਰਨ ਲਾਗੇ ਮਨ ਨਾ ਪਇਓ ਬੇਖਾਦ। ਸੀਤ ਮੰਦ ਸੁਗੰਧ ਚਲਿਓ ਸਰਬ ਥਾਨ ਸਮਾਨਾ। ਜਹਾਂ ਸਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਪ੍ਰਸ਼ਾਦਾ ਆਪਾਂ ਛਕ ਲਿਆ ਤੇ ਆਪਾਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਬਾਬਾ ਬੁੱਢਾ ਜੀ ਸਾਹਿਬ ਦੇ ਵਿੱਚ, ਤੇ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾ ਰਹੇ ਆ ਬਾਬਾ ਭੋਲਾ ਸਾਹਿਬ ਜੀ ਸਰਹਾਲੀ ਵਾਲੇ। ਤੇ ਇੱਥੇ ਤੁਸੀਂ ਜਦੋਂ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਵੱਲ ਆਉਂਦੇ ਹੋ ਤਾਂ ਇੱਥੇ ਤੁਹਾਨੂੰ ਚੌਵੀ ਘੰਟੇ ਲੰਗਰ ਪਾਣੀ ਜਿਹੜਾ ਚੱਲਦਾ ਰਹਿੰਦਾ, ਸੇਵਾ ਚੱਲਦੀ ਰਹਿੰਦੀ ਹੈ। ਤੇ ਇੱਥੇ ਰੁਕਣ ਵਾਸਤੇ ਪਿੱਛੇ ਰਿਹਾਇਸ਼ ਵੀ ਬਣੀ ਵੀ ਹੈ, ਸਰਾਂ ਬਣੀ ਵੀ ਹੈ, ਤੁਸੀਂ ਕਦੋਂ ਮਰਜ਼ੀ ਆਣ ਕੇ ਇੱਥੇ ਰੁਕ ਸਕਦੇ ਹੋ। ਤੇ ਆਪਾਂ ਬਾਬਾ ਜੀ ਨੂੰ ਹੁਣ ਕਮਰੇ ਦੀ ਚਾਬੀ ਜਿਹੜੀ ਸੰਭਾਲ ਦਈਏ। ਆ ਲਓ ਬਾਬਾ ਜੀ ਚਾਬੀ ਕਮਰੇ ਦੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ। ਲੈ ਲਈ ਗੁਰੂ ਮਹਾਰਾਜ ਜੀ ਦੇ ਘਰੋਂ ਆਗਿਆ ਤੇ ਕਰਤਾ ਅੱਜ ਦਾ ਆਪਾਂ ਸਫ਼ਰ ਸ਼ੁਰੂ। ਚੱਲਦੇ ਹਾਂ ਹੁਣ ਆਪਾਂ ਇੰਦੌਰ ਸ਼ਹਿਰ ਵੱਲ। ਤੇ ਇਹ ਜਿਹੜੀ ਸਾਰੀ ਜਗ੍ਹਾ ਦੇਖੀ ਨੇ ਤੁਸੀਂ ਜਿੱਥੇ ਗੱਡੀਆਂ ਖੜੀਆਂ, ਇਹ ਸਾਰੀ ਜਗ੍ਹਾ ਗੁਰਦੁਆਰਾ ਸਾਹਿਬ ਦੀ ਹੈ। ਵਾਹਿਗੁਰੂ ਜੀ ਮਿਹਰ ਭਰੇ ਹੱਥ ਰੱਖਿਓ, ਅੱਜ ਦਾ ਜਿਹੜਾ ਸਫ਼ਰ ਆਪਣਾ ਸੁਖਦਮਈ ਹੋਵੇ, ਸਾਰਿਆਂ ਦਾ ਦਿਨ ਖੁਸ਼ੀਆਂ ਭਰਿਆ ਬਤੀਤ ਹੋਵੇ ਤੇ ਆਪਣਾ ਵੀ। ਵਾਹਿਗੁਰੂ ਜੀ, ਵਾਹਿਗੁਰੂ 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 ਜੀ। ਗੁਰਦੁਆਰਾ ਸਾਹਿਬ ਤੋਂ ਆਪਾਂ ਇੰਦੋਰ ਸ਼ਹਿਰ ਵੱਲ ਇੱਕ ਕਿਲੋਮੀਟਰ ਆਏ ਆ ਤੇ ਇੱਧਰ ਸਾਹਮਣੇ ਬੋਰਡ ਲੱਗਿਆ ਵਾ ਪਟੇਲ ਕਾਫੀ ਹਾਊਸ। ਤੇ ਕਾਫੀ ਹਾਊਸ ਵਾਹਵਾ ਵੱਡਾ ਨਾਮ ਦਿਖਦਾ ਹੈ, ਤੇ ਪਰ ਆਪਾਂ ਇੱਧਰ ਨੂੰ ਥੋੜਾ ਜਿਹਾ ਫੋਨ ਘੁਮਾਉਂਦੇ ਆ ਤੇ ਇਹ ਭਾਈ ਕਾਫੀ ਹਾਊਸ ਹੈ, ਇੱਕ ਘਰ ਤਰ੍ਹਾਂ ਬਣਿਆ ਹੋਇਆ ਤੇ ਇੰਦੋਰ ਸ਼ਹਿਰ ਦਾ ਬਹੁਤ ਜ਼ਿਆਦਾ ਮਸ਼ਹੂਰ ਇਹ ਕਾਫੀ ਹਾਊਸ ਹੈ। ਸੱਤਰ ਸਾਲ ਪੁਰਾਣਾ ਘਰ ਹੁੰਦੇ ਉਵੇਂ ਹੀ ਬਣਾਇਆ ਵਾ ਤੇ ਅੱਜ ਵੀ ਉਸੇ ਤਰੀਕੇ ਨਾਲ ਬਣਿਆ ਵਾ। ਇਹਨੂੰ ਭਾਈ ਢਹਿ ਢੇਰੀ ਨਹੀਂ ਕੀਤਾਗਾ, ਉਵੇਂ ਹੀ ਰੱਖਿਆ ਵਾ। ਤੇ ਉਹ ਬਾਈ ਬੈਠੇ ਆ, ਆਪਾਂ ਕੌਫੀ ਪੀ ਲਈ ਹੈ ਤੇ ਇੱਧਰ ਇੰਦੋਰ ਸ਼ਹਿਰ ਦੇ ਲੋਕਲ ਬੈਠੇ ਨੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ ਭਾਜੀ।
क्या नाम है आपका सर?
सूरज मंडलोई नाम है सर।
कॉफी फेमस है यहाँ की सर।
हाँ, पुरानी चाय है।
हाँ, यहाँ पर बहुत फेमस है और यहाँ पर आपको असल में वो माहौल मिलता है जो आपको शहर की बिजी लाइफ में नहीं मिल पाता है।
सही है जी।
फॉर एग्जांपल, जैसे सुकून के साथ में वो कहते हैं ना कि चाय का मज़ा या कॉफ़ी का मज़ा सुकून के साथ आता है, तो वो असली मज़ा लेना है तो यहाँ पर ज़रूर आना चाहिए आपको।
हाँ जी हाँ जी।
हम एक्चुअली ऑन ड्यूटी है, लेकिन बस इधर से गुजर होता है जब भी, तो यहाँ की कॉफ़ी और चाय पिए बिना बिल्कुल नहीं जाते।
ठीक ठीक है जी। तो आपका नाम क्या है सर?
मेरा नाम आमीन है सर।
अमीन।
जी।
ठीक है, बहुत बहुत धन्यवाद सर, आपसे मिलके अच्छा लगा।
अरे सर, आपको thank you so much जो आप इतना लंबा भ्रमण करके आ रहे हैं और आपसे मिलने का सौभाग्य मिला।
ठीक। नहीं सर, आपसे मिलने का समय आपने दिया हमें, बहुत बहुत धन्यवाद।
तो अरे नहीं नहीं, बिल्कुल बिल्कुल बिल्कुल, वीर जी से भी मिला तो अ, मिलके मज़ा आया, आप लोगों का एक्सपीरियंस जान के बहुत खुशी भी हुई, बहुत अच्छा भी लगा।
हाँ जी हाँ जी।
और आपने जैसे बताया कि यार बहुत सारी जगहों पर गए तो आपको सभी अच्छे लोग मिले, तो इससे पता लगता है कि यार इंसान खुद के व्यक्तित्व में अगर अच्छाई रखे तो कोई भी इंसान बुरा नहीं होता।
हाँ जी। हाँ जी हाँ जी, ये तो है।
तो बहुत अच्छी चीज़ है और आप सबका welcome है। इंदौर जो कि इंडिया की सबसे क्लीनेस्ट सिटी है लगभग पिछले आठ सालों से लगातार, तो आप सबका welcome है।
ठीक है जी।
आप सबको मतलब हैप्पी जर्नी आगे के लिए भी बेस्ट ऑफ लक।
हाँ जी हाँ जी, बहुत बहुत धन्यवाद सर आपका भी।
जी जी सर, आपको thank you so much sir, आपको thank you so much.
Thank you. Okay, thank you sir.
आपसे मिलकर के बहुत अच्छा लगा।
Thank you sir. ਆਪਾਂ ਇਸ ਟਾਈਮ ਖੜੇ ਹਾਂ ਇੰਦੋਰ ਸ਼ਹਿਰ ਦੇ ਵਿਦਿਆ ਨਗਰ 'ਚ ਤੇ ਜਿਹੜੇ ਆਪਾਂ ਨੂੰ ਰਾਤ ਬਾਈ ਮਿਲੇ ਸੀਗੇ ਆਪਾਂ ਨੂੰ ਗੁਰਦੀਪ ਬਾਈ, ਤੇ ਉਹਨਾਂ ਦੇ ਘਰੇ ਆ ਗਏ ਆ ਤੇ ਸਾਈਕਲ ਆਪਾਂ ਬਾਈ ਦੇ ਘਰੇ ਅੰਦਰ ਲਾਤੇ ਆ। ਦੋ ਆਪਣੇ ਉੱਧਰ ਖੜੇ ਆ ਤੇ ਇੱਕ ਇੱਧਰ। ਤੇ ਹੁਣ ਚੱਲਦੇ ਆ ਆਪਾਂ ਤਾਂ ਨੂੰ ਪੀ ਆਂਦੀ ਚਾਹ ਆਪਾਂ ਗੁਰਦੀਪ ਬਾਈ ਕੇ ਘਰੇ। ਤੇ ਹੁਣ ਆਪਾਂ ਜਾਈ ਜਾਂਦੇ ਆ ਗੁਰਦੁਆਰਾ ਇਮਲੀ ਸਾਹਿਬ ਤੇ ਗੁਰਦੀਪ ਬਾਈ ਵੀ ਆਪਣੇ ਨਾਲ ਹੀ ਹੈ ਤੇ ਕਹਿੰਦੇ ਕਿ ਤੁਹਾਨੂੰ ਇੰਦੋਰ ਸ਼ਹਿਰ ਸਾਰਾ ਅੱਜ ਆਪਾਂ ਘੁਮਾਵਾਂਗੇ, ਜਿਹੜੀਆਂ ਜਿਹੜੀਆਂ ਚੀਜ਼ਾਂ ਇੱਥੇ ਦੇਖਣ ਵਾਲੀਆਂ ਆ ਤੁਹਾਨੂੰ ਸਾਰੀਆਂ ਦਿਖਾਵਾਂਗੇ। ਤੇ ਮੋਟਰਸਾਈਕਲ ਤੇ ਆਪਣੇ ਨਾਲ ਨਾਲ ਹੀ ਗੁਰਦੁਆਰਾ ਇਮਲੀ ਸਾਹਿਬ ਜਾਈ ਜਾਂਦੇ ਆ। ਆਪਾਂ ਇਸ ਟਾਈਮ ਇੰਦੋਰ ਸ਼ਹਿਰ ਦੇ ਵਿੱਚ ਖੜੇ ਆ। ਜੇ ਇੰਦੋਰ ਸ਼ਹਿਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤੇ ਇੱਥੇ ਜਿਹੜੇ ਇੰਦੋਰ ਸ਼ਹਿਰ ਦੇ ਵਿੱਚ ਪੈਂਤੀ ਤੋਂ ਚਾਲੀ ਗੁਰਦੁਆਰਾ ਸਾਹਿਬ ਆ ਜਿਹੜੇ, ਉਹਨਾਂ ਵਿੱਚ ਦੋ ਇਤਿਹਾਸਿਕ ਗੁਰਦੁਆਰਾ ਸਾਹਿਬ ਆ, ਬਾਕੀ ਅੱਡ ਅੱਡ ਕਲੋਨੀਆਂ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਆ। ਤੇ ਸਾਹਮਣੇ ਆਪਾਂ ਇਸ ਟਾਈਮ ਜਿੱਥੇ ਖੜੇ ਆ ਗੁਰੂ ਗੋਬਿੰਦ ਸਿੰਘ ਮਾਰਗ ਹੈ ਤੇ ਸਾਹਮਣੇ ਜਿੱਧਰ ਗੱਡੀਆਂ ਜਾਈ ਜਾਂਦੀਆਂ, ਇੱਧਰ ਹੀ ਇਤਿਹਾਸੀ ਗੁਰਦੁਆਰਾ ਇਮਲੀ ਸਾਹਿਬ ਰਹਿ ਜਾਂਦਾ ਤੇ ਆਪਾਂ ਉੱਧਰ ਨੂੰ ਜਾਣਾ ਹੈ। ਤੇ ਜੇ ਆਪਾਂ ਥੋੜ੍ਹਾ ਜਿਹਾ ਫੋਨ ਦਾ ਰੁੱਖ ਇੱਧਰਲੀ ਸਾਈਡ ਕਰਦੇ ਹਾਂ ਤਾਂ ਸਾਹਮਣੇ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਸੇਤੂ, ਜਿਹੜਾ ਇੱਥੋਂ ਪੰਜ ਸੌ ਮੀਟਰ ਦੀ ਦੂਰੀ ਤੇ ਹੈ। ਇੰਦੋਰ ਸ਼ਹਿਰ ਦੇ ਜਮਾਂ ਵਿਚਾਲੇ ਆਪਾਂ ਇਸ ਟਾਈਮ ਖੜੇ ਹਾਂ ਗੁਰੂ ਨਾਨਕ ਚੌਂਕ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਇਮਲੀ ਸਾਹਿਬ, ਗੁਰੂ ਨਾਨਕ ਚੌਂਕ ਇੰਦੋਰ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਪਹਿਲੇ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ, ਕਰਦੇ ਹਾਂ ਦਰਸ਼ਨ ਗੁਰੂ ਮਹਾਰਾਜ ਜੀ ਦੇ, ਨਾਲੇ ਸਾਰੀਆਂ ਸੰਗਤਾਂ ਨੂੰ ਕਰਾਉਂਦੇ ਹਾਂ ਤੇ ਜਿਹੜਾ ਵੀ ਇਤਿਹਾਸ ਹੋਇਆ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ।
ਪਵਿੱਤਰ ਅਪਵਿੱਤਰ ਹੈ ਕਿਰਨ ਲਾਗੇ ਮਨ ਨਾ ਪਇਓ ਬੇਖਾਦ। ਸੀਤ ਮੰਦ ਸੁਗੰਧ ਚਲਿਓ ਸਰਬ ਥਾਨ ਸਮਾਨ। ਜਹਾਂ ਸਾ ਕਿਛ ਤਹਾਂ ਲਾਗਿਓ ਤਿਲ ਨਾ ਸੰਕਾ ਮਾਨ। ਸੁਭਾਈ ਅਭਾਈ ਜੋ ਨਿਕਟ ਆਵੈ ਸੀਤ ਤਾ ਕਾ ਜਾਈ।
ਜੀ। ਦਰਬਾਰ ਸਾਹਿਬ ਤੋਂ ਨਾਲ ਹੀ ਇੱਧਰਲੀ ਸਾਈਡ ਨੀਚੇ ਭੋਰਾ ਸਾਹਿਬ ਬਣਿਆ ਹੋਇਆ ਤੇ ਹੁਣ ਆਪਾਂ ਉਧਰ ਨੂੰ ਚੱਲਦੇ ਹਾਂ। ਵਾਹਿਗੁਰੂ ਜੀ।
ਪਵਿੱਤਰ ਅਪਵਿੱਤਰ ਹੈ ਕਿਰਨ ਲਾਗੇ ਮਨ ਨਾ ਪਇਓ।
ਕਰ ਲਏ ਆਪਾਂ ਗੁਰੂ ਮਹਾਰਾਜ ਜੀ ਦਰਸ਼ਨ ਤੇ ਹੁਣ ਆਪਾਂ ਸਾਰੀਆਂ ਸੰਗਤਾਂ ਨਾਲ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਸਾਂਝਾ ਕਰ ਲਈਏ। ਪਹਿਲੇ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆਪਦੀ ਦੂਸਰੀ ਉਦਾਸੀ ਵੇਲੇ ਲੰਮੇ ਸਮੇਂ ਦੀ ਯਾਤਰਾ ਕਰਦੇ ਹੋਇਆਂ ਦੱਖਣ ਵੱਲੋਂ ਇੰਦੋਰ ਪਹੁੰਚੇ ਸੀਗੇ ਤੇ ਇੰਦੋਰ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਇੱਥੇ ਕਿਹਾ ਜਾਂਦਾ ਕਿ ਇੱਕ ਇਮਲੀ ਦਾ ਪੇੜ ਸੀਗਾ। ਉਸ ਜਗ੍ਹਾ ਤੇ ਆਣ ਕੇ ਪਹਿਲੇ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬੈਠੇ ਸੀਗੇ ਤੇ ਜਿੱਥੇ ਹੁਣ ਭੋਰਾ ਸਾਹਿਬ ਦੇਖੀਏ ਨੇ, ਉਸ ਜਗ੍ਹਾ ਤੇ ਇਮਲੀ ਦਾ ਪੇੜ ਸੀਗਾ। ਤੇ ਹੁਣ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਇਮਲੀ ਦਾ ਪੇੜ ਨਹੀਂ ਆ। ਜਿਸ ਜਗ੍ਹਾ ਤੇ ਇਮਲੀ ਦਾ ਪੇੜ ਸੀ, ਉਸ ਜਗ੍ਹਾ ਤੇ ਇਸ ਟਾਈਮ ਭੋਰਾ ਸਾਹਿਬ ਬਣਿਆ ਹੋਇਆ, ਜਿੱਥੇ ਤੁਸੀਂ ਦਰਸ਼ਨ ਕਰੀ ਜਾਂਦੇ ਹੋ। ਤੇ ਇਹ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸੀਗਾ, ਐਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਜਿਹੜਾ ਗੁਰਦੁਆਰਾ ਇਮਲੀ ਸਾਹਿਬ ਪਿਆ ਵਾ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਰਜਵਾੜਾ, ਜਿਹੜਾ ਕਿ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਚ ਤਾਂ ਆਪਾਂ ਇਸ ਟਾਈਮ ਖੜੇ ਹਾਂ ਰਜਵਾੜਾ ਮਹਿਲ ਦੇ ਸਾਹਮਣੇ। ਇਹ ਜਿਹੜਾ ਮਹਿਲ ਬਣਾਇਆ ਗਿਆ ਸੀ ਸਤਾਰਾਂ ਸੌ ਸੰਤਾਲੀ ਈਸਵੀ ਦੇ ਵਿੱਚ, ਸੱਤ ਮੰਜ਼ਿਲਾ ਇਹ ਮਹਿਲ ਹੈ। ਇਸ ਮਹਿਲ ਦਾ ਨਾਮ ਹੈ ਰਜਵਾੜਾ ਤੇ ਇੱਥੇ ਟੂਰਿਸਟ ਜ਼ਿਆਦਾ ਬਹੁਤ ਜ਼ਿਆਦਾ ਜਿਹੜੇ ਘੁੰਮਣ ਆਉਂਦੇ ਆ। ਤੇ ਤੁਸੀਂ ਦੇਖੀ ਜਾਂਦੇ ਹੋ ਮਹਿਲ ਦੇ ਸਾਹਮਣੇ ਜਿਹੜੇ ਸਕੂਲ ਦੇ ਜਵਾਕ ਹੈ ਖੜੇ ਆ ਤੇ ਇੱਥੇ ਆਲੇ ਦੁਆਲੇ ਕਹਿੰਦੇ ਕਿ ਸ਼ਾਮ ਨੂੰ ਜਿਹੜੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਸੱਜਦੀਆਂ। ਤੇ ਇੱਧਰਲੀ ਸਾਈਡ ਅੱਗੇ ਜਾਵਾਂਗੇ ਤੇ ਸੁਨਿਆਰਿਆਂ ਦੀ ਦੁਕਾਨਾਂ ਹੈ, ਉਹ ਤੜਕੇ ਖੁੱਲ੍ਹਦੀਆਂ ਤੇ ਸ਼ਾਮ ਨੂੰ ਬੰਦ ਹੋ ਜਾਂਦੀਆਂ। ਸ਼ਾਮ ਨੂੰ ਉਹ ਤੋਂ ਬਾਅਦ ਚੋਂ ਇੱਥੇ ਖਾਣ ਪੀਣ ਵਾਲੀਆਂ ਜਿਹੜੀਆਂ ਦੁਕਾਨਾਂ ਉਹ ਸੱਜ ਜਾਂਦੀਆਂ ਤੇ ਤੜਕੇ ਦੋ ਢਾਈ ਵਜੇ ਤੱਕ ਉਹ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ।
ਤੇ ਹੁਣ ਆਪਾਂ ਚੱਲਦੇ ਆਂ ਮਹਿਲ ਦੇ ਅੰਦਰ, ਤੇ ਕਹਿੰਦੇ ਮਹਿਲ ਦੇ ਅੰਦਰ ਮਿਊਜ਼ੀਅਮ ਬਣਿਆ ਵਾ ਤੇ ਜਿਹਦੇ ਵਿੱਚ ਪ੍ਰਾਚੀਨ ਸਮੇਂ ਦੇ ਕੁਝ ਭਾਂਡੇ ਤੇ ਕੁਝ ਹਥਿਆਰ ਵਗੈਰਾ ਪਏ ਆ, ਉਹ ਦੇਖਣ।
नेट की समस्या आ रही, चल नहीं रहा, इसलिए देख लो, हो जाएगा।
ਹੁਣ ਆਪਾਂ ਰਾਜਵਾੜਾ ਮਹਿਲ ਦੇ ਵਿੱਚ ਆ ਗਏ ਆ ਤੇ ਇੱਧਰਲੀ ਸਾਈਡ ਮਿਊਜ਼ੀਅਮ ਬਣਿਆ ਵਾ ਤੇ ਕੁਝ ਪ੍ਰਾਚੀਨ ਸਮੇਂ ਦੀਆਂ ਚੀਜ਼ਾਂ ਰੱਖੀਆਂ ਹੋਈਆਂ ਤੇ ਉਹ ਆਪਾਂ ਦੇਖਦੇ ਆਂ ਤੇ ਨਾਲੇ ਤੁਹਾਨੂੰ ਦਿਖਾਉਂਦੇ ਅੱਗੇ ਵੱਲ ਤੁਰੇ ਜਾਵਾਂਗੇ। ਆ ਪੱਥਰ ਨਾਲ ਘੜ ਘੜ ਕੇ ਕੁਝ ਚੀਜ਼ਾਂ ਬਣਾਈਆਂ ਹੋਈਆਂ ਤੇ ਉਸ ਟਾਈਮ ਦੀਆਂ ਪਈਆਂ। ਇੱਧਰਲੀ ਸਾਈਡ ਮਹਿਲ ਦਾ ਸਾਰਾ ਨਕਸ਼ਾ ਬਣਿਆ ਆ ਤੇ ਕੰਧਾਂ ਦੇ ਉੱਤੇ ਪੋਸਟਰ ਲੱਗੇ ਹੋਏ ਆ ਤੇ ਇੱਧਰਲੀ ਸਾਈਡ ਉਸ ਟਾਈਮ ਦੀ ਪ੍ਰਾਂਤ ਪਈ ਹੈ, ਭਾਂਡੇ ਵਗੈਰਾ ਤੇ ਕੁਝ ਹੋਰ ਚੀਜ਼ਾਂ ਸੰਭਾਲੀਆਂ ਹੋਈਆਂ। ਤੇ ਇੱਧਰ ਕੰਧ ਤੇ ਟੰਗ ਰੱਖੀ ਆ ਬੰਦੂਕ ਤੇ ਇੱਧਰ ਛੋਟੇ ਛੋਟੇ ਟੇਚੀਆਂ ਪਈਆਂ ਤੇ ਕੁਛ ਭਾਂਡੇ ਪਏ ਆ ਉਸ ਸਮੇਂ ਦੇ। ਤੇ ਇੱਧਰਲੀ ਸਾਈਡ ਵੀ ਭਾਂਡੇ ਪਏ ਆ ਕਾਫੀ ਉਸ ਸਮੇਂ ਦੇ ਆ, ਮਿਊਜ਼ੀਅਮ ਦੇ ਵਿੱਚ ਰੱਖੇ ਹੋਏ ਸਾਰੇ। ਤੇ ਕੰਧ ਤੇ ਟੰਗ ਰੱਖੀ ਆ ਬੰਦੂਕ ਤੇ ਫੋਟੋਆਂ ਵਗੈਰਾ ਵੀ ਲੱਗੀਆਂ ਹੋਈਆਂ। ਆਹ ਦੇਖੋ, ਇੱਧਰ ਵੀ ਕਾਫੀ ਚੀਜ਼ਾਂ ਪਈਆਂ, ਤਲਵਾਰਾਂ ਵਗੈਰਾ ਤੇ ਉਸ ਟਾਈਮ 'ਚ ਜਿਹੜੀਆਂ ਵੀ ਜੰਗਾਂ 'ਚ ਇਸਤੇਮਾਲ ਕੀਤੀਆਂ ਜਾਂਦੀਆਂ ਸੀ, ਉਹ ਚੀਜ਼ਾਂ ਸਾਰੀਆਂ ਸੰਭਾਲ ਕੇ ਰੱਖੀਆਂ ਹੋਈਆਂ। ਆਹ ਦੇਖੋ, ਤੇ ਇੱਧਰ ਤੋਪ ਦੇ ਗੋਲੇ, ਉਸ ਸਮੇਂ 'ਚ ਜਿਹੜੇ ਵੀ ਤੋਪ ਦੇ ਗੋਲੇ ਵਰਤੇ ਜਾਂਦੇ ਸੀ, ਅੱਜ ਵੀ ਸੰਭਾਲ ਕੇ ਰੱਖੇ ਹੋਏ ਆ। ਇੱਧਰ ਵੀ ਭਾਂਡੇ ਪਏ ਆ ਤੇ ਕੁਛ ਉੱਪਰਲੀ ਸਾਈਡ ਤਸਵੀਰਾਂ ਲੱਗੀਆਂ ਹੋਈਆਂ ਮਹਿਲ ਦੀਆਂ। ਤੇ ਅੱਗੇ ਚੱਲਦੇ ਆ ਤੇ ਇੱਧਰ ਹੋਰ ਭਾਂਡੇ ਪਏ ਆ, ਪਰਾਂਤਾਂ ਵਗੈਰਾ ਤੇ ਥਾਲੀਆਂ ਉਸ ਸਮੇਂ ਦੀਆਂ ਇਹ ਪਰਾਂਤਾਂ ਪਈਆਂ। ਇੱਧਰ ਲਿਖਿਆ ਹੋਇਆ ਵੀ ਹੈ ਡੋਲੀ, ਉਸ ਸਮੇਂ ਇਹਦੇ ਵਿੱਚ ਡੋਲੀ ਲੈ ਕੇ ਜਾਂਦੇ ਸੀ ਤੇ ਅੱਜ ਵੀ ਇਹ ਮਿਊਜ਼ੀਅਮ ਦੇ ਵਿੱਚ ਸੰਭਾਲ ਕੇ ਰੱਖੀ ਹੋਈ ਹੈ। ਰਾਜਵਾੜਾ ਮਹਿਲ ਦੇਖਣ ਤੋਂ ਬਾਅਦ ਚ ਉੱਤੇ ਆਪਾਂ ਇਸ ਟਾਈਮ ਆ ਗਏ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦਾ ਨਾਮ ਹੈ ਸਿੱਖ ਮੰਦਿਰ, ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈ। ਤੇ ਇਹ ਜਿਹੜਾ ਗੁਰਦੁਆਰਾ ਬਣਿਆ ਵਾ ਰਾਜਵਾੜਾ ਮਹਿਲ ਦੇ ਸੰਬੰਧਿਤ ਇਹ ਗੁਰਦੁਆਰਾ ਸਾਹਿਬ ਬਣਿਆ ਸੀਗਾ ਤੇ ਇਹਦਾ ਇਤਿਹਾਸ ਵੀ ਉਸ ਮਹਿਲ ਦੇ ਨਾਲ ਹੀ ਸੰਬੰਧਿਤ ਹੈ। ਵਾਹਿਗੁਰੂ ਜੀ। ਤੇ ਸਾਹਮਣੇ ਲਿਖਿਆ ਵਾ ਸ਼੍ਰੀਮਤੀ ਕਾਸ਼ੀ ਬਾਈ ਧਰਮ ਪਤਨੀ ਕਰਨਲ ਸਰਦਾਰ ਤਾਰਾ ਸਿੰਘ ਜੀ ਨੇ ਕਰਵਾਈ ਸੇਵਾ, ਸਿੱਖ ਮੰਦਿਰ। ਵਾਹਿਗੁਰੂ ਜੀ। ਚੱਲਦੇ ਹਾਂ ਅੰਦਰ, ਗੁਰੂ ਮਹਾਰਾਜ ਜੀ ਦਰਸ਼ਨ ਕਰਦੇ ਹਾਂ। ਵਾਹਿਗੁਰੂ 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 ਕਰਿਆਂ ਦੇ ਆਪਾਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਤੇ ਇੱਥੋਂ ਦਾ ਇਤਿਹਾਸ ਗੁਰਦੁਆਰਾ ਸਾਹਿਬ ਦਾ ਬਾਈ ਜੀ ਸਾਂਝਾ ਕਰਨਗੇ। ਪਹਿਲਾਂ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਆਪਾਂ ਨੂੰ ਪੂਰਾ ਇੰਦੋਰ ਸ਼ਹਿਰ ਘੁਮਾਈ ਜਾਂਦੇ ਹੋ।
ਨਹੀਂ, ਕੋਈ ਚੱਕਰ ਹੀ ਨਹੀਂ ਮਹਾਰਾਜ। ਜੀ ਆਇਆਂ ਨੂੰ ਸਾਰਿਆਂ ਨੂੰ, ਪੰਜਾਬ ਤੋਂ ਆਏ ਆਪਣੇ ਵੀਰ, ਬਹੁਤ ਖੁਸ਼ੀ ਦੀ ਗੱਲ ਹੈ।
ਨਹੀਂ, ਫਿਰ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਥੋੜਾ ਬਾਹਰ ਰੱਖੋ।
ਇੱਥੇ ਇਹ ਆਪਣੇ ਗੁਰਦੁਆਰਾ ਤੋਪਖਾਨਾ ਤੇ ਸਿੱਖ ਮੁਹੱਲਾ।
ਹਾਂਜੀ, ਸਿੱਖ ਮਹੱਲਾ ਜਿੱਥੇ ਆਪਾਂ ਖੜੇ ਹਾਂ।
ਹਾਂਜੀ ਹਾਂਜੀ। ਇਹ ਆਪਣੇ ਜਿਹੜੇ ਇੱਥੇ ਦੇ ਰਾਜੇ ਸੀਗੇ ਹੋਲਕਰ ਰਾਜਵੰਸ਼, ਉਹਨਾਂ ਨੇ ਤੋਪਖਾਨਾ ਬਣਾਇਆ ਸੀ ਇੱਥੇ ਤੇ ਸਿੱਖ ਰੈਜੀਮੈਂਟ ਬੁਲਾਈ ਸੀ ਪੰਜਾਬ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇੱਥੇ ਕੁਝ ਡਕੈਤੀਆਂ ਵਗੈਰਾ ਜਿੱਦਾਂ ਹੁੰਦੀਆਂ ਸੀਗੀਆਂ ਤੇ ਲੁੱਟ ਲੈਂਦੇ ਸੀਗੇ ਉਹ ਜਿਹੜੇ ਵੱਡੇ ਧੰਨਾ ਸੇਠ ਤੇ ਹੋਰ ਆਪਣੇ ਜ਼ਿਮੀਂਦਾਰ ਜ਼ਗੀਰਦਾਰ, ਤੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਸੀਗੀ ਤੇ ਫਿਰ ਉਸ ਟਾਈਮ ਉਹਨਾਂ ਨੇ ਸਿੱਖ ਰੈਜੀਮੈਂਟ ਬਣਾਈ ਸੀਗੀ ਇੱਥੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਤੇ ਉਹ ਉਹਨਾਂ ਨੇ ਫਿਰ ਆਪਣੇ ਕਰਨਲ ਤਾਰਾ ਸਿੰਘ ਜਿਹੜੇ ਸੀਗੇ, ਉਹਨਾਂ ਨੇ ਇੱਥੇ ਫਿਰ ਆਪਣੇ ਵਿਆਹ ਕਰਾਇਆ ਸੀਗਾ।
ਹਾਂਜੀ,
ਕਾਸ਼ੀ ਬਾਈ ਸੀਗੀ ਇੱਥੇ ਦੇ ਹੀ।
ਠੀਕ ਹੈ। ਇੱਥੋਂ ਦੀ ਸੀ, ਇੰਦੋਰ ਦੀ?
ਹਾਂਜੀ, ਇੰਦੌਰ ਦੇ ਸੀਗੇ, ਉਹਨਾਂ ਤੋਂ ਵਿਆਹ ਕਰਾ ਲਿਆ ਸੀ ਉਹਨਾਂ ਨੇ। ਤੇ ਉਹਨਾਂ ਦੇ ਆਪਣੇ 'ਚ ਸਵਰਗਵਾਸ ਹੋਣ ਤੋਂ ਬਾਅਦ 'ਚ ਕਰਨਲ ਤਾਰਾ ਸਿੰਘ ਜੀ ਦੇ, ਤੇ ਉਹਨਾਂ ਦੀ ਯਾਦ 'ਚ ਉਹਨਾਂ ਨੇ ਫਿਰ ਇਹ ਗੁਰਦੁਆਰਾ ਬਣਵਾਇਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਮਾਈ ਕਾਸ਼ੀ ਬਾਈ ਜਿਹੜੀ ਸੀਗੀ, ਹਾਂਜੀ, ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਵਾਇਆ ਸੀਗਾ।
ਕਾਸ਼ੀ ਬਾਈ ਨੇ ਉਹਨਾਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ।
ਤੇ ਇੱਥੇ ਲਿਖਿਆ ਵੀ ਹੈਗਾ, ਕਾਸ਼ੀ ਬਾਈ ਬੇਵਾ ਕਰਨਲ ਤਾਰਾ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ। ਉਹ ਸਾਹਮਣੇ ਗੁਰੂ ਮਹਾਰਾਜ ਜੀ, ਜਦੋਂ ਆਪਾਂ ਦਰਬਾਰ ਸਾਹਿਬ ਜਾਂਦੇ ਹਾਂ, ਸਾਹਮਣੇ ਲਿਖਿਆ ਹੋਇਆ।
ਇਹ ਸਨ ਉੱਨੀ ਸੌ ਤੇਤੀ ਦਾ ਜਾਂ ਉਸ ਤੋਂ ਪਹਿਲਾਂ ਦਾ ਹੀ ਬਣਿਆ ਆ ਸੀਗਾ। ਇਹ ਪੂਰਾ ਲਾਲ ਪੱਥਰ ਦਾ ਬਣਿਆ ਜੀ।
ਠੀਕ ਹੈ ਜੀ। ਹਾਂਜੀ
ਇਹ ਪੂਰਾ ਅੰਦਰ ਤੋਂ ਬਾਹਰ ਸਾਰਾ ਲਾਲ ਪੱਥਰ ਦਾ ਬਣਾਇਆ ਆਪਣੇ, ਬਹੁਤ ਵਧੀਆ ਬਣਿਆ। ਇੱਥੇ ਫਿਰ ਜਿਹੜੇ ਸਿੱਖ ਰੈਜੀਮੈਂਟ 'ਚ ਜਿਹੜੇ ਸੀਗੇ ਸਿੰਘ ਆਪਣੇ, ਉਹ ਉਹ ਆਪਣੇ ਇੱਥੇ ਹੀ ਰਹਿ ਗਏ।
ਹਾਂਜੀ ਹਾਂਜੀ ਹਾਂਜੀ,
ਸਾਡੇ ਪਰਿਵਾਰ ਵੀ ਇੱਥੇ, ਪੁਰਾਣੇ ਦਾਦੇ ਹੁਣੀ ਆਏ ਸੀਗੇ ਫੌਜ 'ਚ ਮਊ, ਤੇ ਫਿਰ ਇੱਥੇ ਸਾਰੇ ਸਿੱਖ ਪਰਿਵਾਰ ਰਹਿੰਦੇ ਸੀਗੇ।
ਠੀਕ ਹੈ ਜੀ।
ਹੁਣ ਵੀ ਕਈ ਪਰਿਵਾਰ ਹੈਗੇ ਇੱਥੇ ਜਿਹੜੇ ਸਿੱਖ ਰੈਜੀਮੈਂਟ ਦੇ ਅੱਗੇ ਜਿਹੜੇ ਵੰਸ਼ਜ ਆ।
ਅੱਗੇ ਦੇ ਅੱਗੇ ਪੀੜ੍ਹੀ ਚੱਲੀ ਜਾਂਦੀ ਹੈ, ਆਪਣੇ ਪੰਜਾਬੀਆਂ ਦੇ ਅੱਗੇ ਦੇ ਅੱਗੇ ਪੀੜ੍ਹੀ ਚੱਲੀ ਜਿਹੜੀ ਉਸ ਟਾਈਮ 'ਚ ਆਏ ਸੀ।
ਹਾਂਜੀ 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 ਹਾਂਜੀ।
ਤੇ ਇਹ ਕਿਹੜੇ ਸੰਨ ਦੇ ਤੁਹਾਡੇ ਹਿਸਾਬ ਨਾਲ ਆਏ ਹੋਏ ਸੀਗੇ?
ਇਹ ਕਾਫੀ ਪੁਰਾਣੇ ਜੀ, ਉੱਨੀ ਸੌ ਦੇ ਲਗਭਗ ਦੇ ਆਏ ਸੀਗੇ। ਇਹ ਫਿਰ ਆਪਣੇ ਜਿਹੜੇ ਇੱਥੇ ਕਈ ਜਗ੍ਹਾ ਜਿੱਦਾਂ ਹੈਦਰਾਬਾਦ, ਦੇਵਾਸ, ਕਈ ਜਗ੍ਹਾ ਇਹ ਸਿੱਖ ਰੈਜੀਮੈਂਟ ਆਈ ਹੈ।
ਠੀਕ ਹੈ, ਠੀਕ ਹੈ ਜੀ।
ਜਿੱਦਾਂ ਜਿੱਦਾਂ ਆਪਾਂ ਜਾਂਦੇ ਹਾਂ ਉੱਥੇ ਫਿਰ ਜਾ ਕੇ ਪਤਾ ਲੱਗਦਾ ਕਿ ਇਹ ਆਪਣੇ ਜਿਹੜੇ ਰਾਜੇ ਸੀਗੇ ਉਹ ਆਪਣੇ ਸੁਰੱਖਿਆ ਵਾਸਤੇ ਸਿੱਖ ਰੈਜੀਮੈਂਟ ਪੰਜਾਬ ਤੋਂ ਬੁਲਾਉਂਦੇ ਸੀਗੇ।
ਸੁਰੱਖਿਆ ਵਾਸਤੇ ਸਿੱਖ। ਠੀਕ ਹੈ ਜੀ।
ਜਿੱਦਾਂ ਆਪਣੇ ਸਿੰਘਾਂ ਨੇ ਪੁਰਾਣੀਆਂ ਮੱਲਾਂ ਮਾਰੀਆਂ, ਫਿਰ ਆਪਣੀ ਜਿਹੜੀਆਂ ਅੰਗਰੇਜ਼ਾਂ ਨੇ ਰੈਜੀਮੈਂਟਾਂ ਬਣਾਈਆਂ ਸਿੱਖਾਂ ਦੀਆਂ, ਤੇ ਉਹਨਾਂ ਨੇ ਫਿਰ ਵਰਲਡ ਵਾਰ 'ਚ ਵੀ ਬਹੁਤ ਉਹਨਾਂ ਨੇ ਸਾਥ ਦਿੱਤਾ।
ਹਾਂਜੀ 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 ਹਾਂਜੀ।
ਤੇ ਅੱਜ ਵੀ ਸਾਥ ਦੇ ਰਹੇ ਸਾਰਿਆਂ ਦਾ, ਤੇ ਉਸ ਹਿਸਾਬ ਨਾਲ ਹੀ ਫਿਰ ਉਹ ਉਹਨਾਂ ਨੇ ਬਣਾਈਆਂ ਸੀਗੀਆਂ, ਸਿੱਖ ਰੈਜੀਮੈਂਟ ਤੇ ਇੱਥੇ ਬੁਲਾਈ ਸੀ ਉਹਨਾਂ ਨੇ।
ਹਾਂਜੀ ਹਾਂਜੀ, ਇਹ ਤਾਂ ਗੱਲ ਠੀਕ ਹੈ ਜੀ।
ਤੇ ਬਹੁਤ ਵਧੀਆ ਲੱਗਾ ਜੀ ਤੁਹਾਡੇ ਨਾਲ।
ਨਹੀਂ ਨਹੀਂ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ।
ਤੁਸੀਂ
ਤੇ ਜਿਵੇਂ ਬਾਈ ਜੀ ਨੇ ਇਤਿਹਾਸ ਦੱਸਿਆ ਹੀ ਹੈ ਇਸ ਗੁਰਦੁਆਰਾ ਸਾਹਿਬ ਦਾ ਵੀ ਜਿਹੜੇ ਕਰਨਲ ਸਰਦਾਰ ਤਾਰਾ ਸਿੰਘ ਜੀ ਸੀਗੇ, ਉਹਨਾਂ ਦੀ ਯਾਦ ਵਿੱਚ ਕਾਸ਼ੀ ਬਾਈ ਨੇ ਇਹ ਗੁਰਦੁਆਰਾ ਸਾਹਿਬ ਬਣਵਾਇਆ ਸੀਗਾ। ਜਿਹੜਾ ਆਪਾਂ ਪਿੱਛੇ ਕਿਲ੍ਹਾ ਦੇਖ ਕੇ ਆਏ ਆ, ਉਹਦੀ ਸੁਰੱਖਿਆ ਕਰਨ ਵਾਸਤੇ ਆਈ ਸੀ ਆਪਣੀ।
ਇਹ ਉਹਦੀ ਸੁਰੱਖਿਆ ਤੇ ਨਾਲੇ ਜਿਹੜੇ ਇੱਥੇ ਲੋਕ ਲੋਕ ਸੀਗੇ ਉਹਨਾਂ ਦੀ ਸੁਰੱਖਿਆ ਵਾਸਤੇ।
ਹਾਂਜੀ, ਜਿਹੜੇ ਇਸ ਕਿਲ੍ਹੇ ਦੇ ਸਾਰੇ ਹਥਿਆਰ ਹੁੰਦੇ ਸੀ ਇਸ ਜਗ੍ਹਾ ਤੇ ਰੱਖੇ ਜਾਂਦੇ ਸੀਗੇ।
ਇਹ ਤੋਪਖਾਨਾ ਮੇਨ ਸੀਗਾ, ਜਿੱਦਾਂ ਬਰੂਦ ਤੇ ਤੋਪਾਂ, ਇਹ ਇਹ ਚੀਜ਼ਾਂ ਜਿਹੜੀਆਂ ਇੱਥੇ ਰੱਖੀਆਂ ਹੁੰਦੀਆਂ ਸੀ ਉਸ ਟਾਈਮ ਦੇ।
ਠੀਕ ਹੈ, ਇਸ ਜਗ੍ਹਾ ਤੇ ਰੱਖੇ ਜਾਂਦੇ। ਠੀਕ ਹੈ, ਠੀਕ ਹੈ।
ਹਾਂਜੀ,
ਇੱਥੇ ਇਸ ਜਗ੍ਹਾ ਤੇ ਪੰਜਾਬੀ ਕਿੰਨੇ ਕੁ ਰਹਿੰਦੇ ਆ ਇਸ ਜਿੱਥੇ ਗੁਰਦੁਆਰਾ ਸਾਹਿਬ?
ਇਹ ਹੁਣ ਹੁਣ ਵੀ ਇਹ ਰਹਿੰਦੇ, ਕਾਫੀ ਪਰਿਵਾਰ ਹੈਗੇ ਇੱਥੇ, ਸੇਵਾ ਵੀ ਕਰਦੇ, ਗੁਰਦੁਆਰੇ ਵੀ ਸੇਵਾ ਕਰਦੇ ਆ, ਰਹਿੰਦੇ ਵੀ ਆ ਪਿੱਛੇ।
ਹਾਂਜੀ,
ਆਹ ਜਿਹੜੀ ਨਾਲ ਗਲੀਆਂ ਹੈਗੀਆਂ ਗੁਰਦੁਆਰੇ ਦੇ, ਸਾਰਾ ਤੋਂ ਸਿੱਖ ਮੁਹੱਲਾ ਗੁਰਦੁਆਰਾ ਤੇ ਤੋਪਖਾਨਾ ਵੀ ਕਹਿੰਦੇ ਇਹਨੂੰ।
ਠੀਕ ਹੈ ਜੀ। ਇਸ ਗੁਰਦੁਆਰਾ ਸਾਹਿਬ ਨੂੰ ਸਿੱਖ ਮਹੱਲਾ ਵੀ ਕਹਿੰਦੇ ਆ, ਤੋਪਖਾਨਾ ਵੀ ਕਹਿੰਦੇ।
ਹਾਂਜੀ ਹਾਂਜੀ, ਤੋ ਸਿੱਖ ਮੁਹੱਲਾ ਗੁਰਦੁਆਰਾ ਵੀ ਕਹਿੰਦੇ ਆ ਤੇ ਤੋਪਖਾਨਾ ਗੁਰਦੁਆਰਾ ਵੀ ਕਹਿੰਦੇ ਆ।
ਠੀਕ ਹੈ ਜੀ, ਤੋਪਖਾਨਾ ਗੁਰਦੁਆਰਾ ਸਾਹਿਬ ਵੀ ਕਹਿੰਦੇ ਆ।
ਹਾਂਜੀ ਹਾਂਜੀ, ਬਹੁਤ।
ਠੀਕ ਹੈ ਜੀ। ਤੇ ਹੁਣ ਆਪਾਂ ਕਿਹੜੀ ਸਾਈਡ ਜਾਣਾ?
ਆਪਾਂ ਹੁਣ ਜਾਣਾ ਜੀ ਇੱਥੇ ਜਿਹੜਾ ਘੁੰਮਣ ਫਿਰਨ ਖਾਣ ਪੀਣ ਦਾ ਫੂਡ ਹੱਬ ਆ, ਛੱਪਨ ਦੁਕਾਨਾਂ।
ਹਾਂਜੀ
ਉੱਥੇ ਛੱਪਨ ਦੁਕਾਨਾਂ ਬਣੀਆਂ ਸੀ ਕਿਸੇ ਟਾਈਮ ਤੇ ਹੁਣ ਬਹੁਤ ਮਸ਼ਹੂਰ ਹੋ ਗਈਆਂ।
ਹਾਂਜੀ
ਜਿਹੜਾ ਵੀ ਸੈਲੀਬ੍ਰਿਟੀ, ਕ੍ਰਿਕਟਰ ਜਾਂ ਕੋਈ ਵੀ ਆਉਂਦਾ ਇੱਥੇ, ਮਸ਼ਹੂਰ ਹਸਤੀ, ਉਹ ਉੱਥੇ ਜ਼ਰੂਰ ਜਾਂਦਾ ਛੱਪਨ ਦੁਕਾਨ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਹੁਣ ਆਪਾਂ ਉੱਥੇ ਜਾਣਾ ਜੀ।
ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਫਿਰ ਉਧਰ ਨੂੰ। ਸਮਾਂ ਜਿਹੜਾ ਸੱਤ ਵੱਜ ਗਏ ਤੇ ਆਪਾਂ ਇਸ ਟਾਈਮ ਇੰਦੋਰ ਸ਼ਹਿਰ ਦੇ ਜਮਾਂ ਵਿਚਾਲੇ ਖੜੇ ਹਾਂ, ਤੇ ਜਿੱਥੇ ਛੱਪਣ ਦੁਕਾਨਾਂ ਬਹੁਤ ਜ਼ਿਆਦਾ ਮਸ਼ਹੂਰ ਹੈ। ਜਦੋਂ ਹੀ ਆਪਾਂ ਕਿਸੇ ਜਗ੍ਹਾ ਤੇ ਸਰਚ ਕਰਾਂਗੇ ਇੰਦੋਰ ਦੀਆਂ ਛੱਪਣ ਦੁਕਾਨਾਂ, ਤੇ ਸਾਹਮਣੇ ਖਾਣ ਪੀਣ ਵਾਲੀਆਂ ਦੁਕਾਨਾਂ ਆਉਣੀਆਂ, ਜਿੱਥੇ ਭਾਈ ਵੱਡੇ ਵੱਡੇ ਸੈਲੀਬ੍ਰਿਟੀ, ਕ੍ਰਿਕਟਰ, ਤਸਵੀਰਾਂ ਵੀ ਇੱਥੇ ਲੱਗੀਆਂ ਹੋਈਆਂ। ਤੇ ਆਪਾਂ ਉਸ ਜਗ੍ਹਾ ਤੇ ਆਏ ਹਾਂ ਤੇ ਇੱਧਰ ਲਾਈਨ ਵਾਈਜ਼ ਉਹ ਛੱਪਣ ਦੁਕਾਨਾਂ ਹੈ ਤੇ ਜਿਹੜੀਆਂ ਇੰਦੋਰ ਸ਼ਹਿਰ ਦੀਆਂ ਬਹੁਤ ਜ਼ਿਆਦਾ ਮਸ਼ਹੂਰ ਹੈ ਖਾਣ ਵਜੋਂ। ਇੱਥੇ ਹਰੇਕ ਚੀਜ਼ ਭਾਈ ਖਾਣ ਪੀਣ ਨੂੰ ਮਿਲਦੀ ਹੈ। ਤੇ ਆਹ ਤੁਸੀਂ ਸੁਣੀ ਜਾਂਦੇ ਹੋ, ਬੋਲੀ ਵੀ ਜਾਂਦੇ, ਛੱਪਣ ਦੁਕਾਨਾਂ ਇੰਦੋਰ ਸ਼ਹਿਰ ਦੀਆਂ ਮਸ਼ਹੂਰ, ਜਿੱਥੇ ਆਪਾਂ ਇਸ ਟਾਈਮ ਖੜੇ ਹਾਂ। ਇਹ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ ਆਲੇ ਦੁਆਲੇ ਤੇ ਲਾਈਨ ਵਾਈਜ਼ ਇਹ ਛੱਪਣ ਦੁਕਾਨਾਂ ਬਣੀਆਂ ਹੋਈਆਂ। ਛੱਪਣ ਦੁਕਾਨਾਂ ਦੇ ਵਿੱਚੋਂ ਸਾਰਿਆਂ ਤੋਂ ਜ਼ਿਆਦਾ ਮਸ਼ਹੂਰ ਹੈ ਜਾਨੀ ਹੌਟ ਡੋਗ। ਤੇ ਸਾਹਮਣੇ ਜਿਹੜੀਆਂ ਤੁਸੀਂ ਤਸਵੀਰਾਂ ਦੇਖੀ ਜਾਂਦੇ ਹੋ, ਵੱਖ-ਵੱਖ ਸੈਲੀਬ੍ਰਿਟੀ ਦੀਆਂ ਲੱਗੀਆਂ ਹੋਈਆਂ। ਇਸ ਜਗ੍ਹਾ ਤੇ ਹੌਟ ਡੋਗ ਖਾਣ ਸਪੈਸ਼ਲ ਆਏ ਆ, ਜਿਹੜੀਆਂ ਸਾਹਮਣੇ ਸਾਰੀਆਂ ਦੇਖੀ ਜਾਂਦੇ ਹੋ। ਤੇ ਭੀੜ ਵੀ ਜਿਹੜੀ ਬਹੁਤ ਜ਼ਿਆਦਾ ਹੈ ਇੱਥੇ। ਸਾਹਮਣੇ ਲਿਖਿਆ ਹੋਇਆ ਜਾਨੀ ਹੌਟ ਡੋਗ, ਸਾਰਿਆਂ ਨਾਲੋਂ ਮਸ਼ਹੂਰ ਇੰਦੋਰ ਸ਼ਹਿਰ ਦਾ, ਜਿੱਥੇ ਵੱਡੇ ਵੱਡੇ ਸੈਲੀਬ੍ਰਿਟੀ ਇਹ ਹੌਟ ਡੋਗ ਖਾ ਗਏ ਆ, ਜਿਹੜਾ ਆਪਾਂ ਖਾ ਕੇ ਦੇਖਦੇ ਹਾਂ ਕੀ ਗੱਲਬਾਤ ਹੈ ਇਹਦੀ।
ਆਪਾਂ ਹੌਟ ਡੌਗ ਖਾਏ ਸੀ, ਉਹ ਵੀ ਬਹੁਤ ਸਵਾਦ ਸੀਗਾ। ਤੇ ਉੱਥੇ ਆਪਣੇ ਪੰਜਾਬੀ ਸੈਲੀਬ੍ਰਿਟੀ ਸਤਿੰਦਰ ਸਰਤਾਜ ਉਸ ਦੁਕਾਨ ਤੇ ਹੌਟ ਡੌਗ ਖਾ ਕੇ ਗਏ ਵੇ ਆ। ਤੇ ਹੁਣ ਆਪਾਂ ਦੂਜੀ ਦੁਕਾਨ ਤੇ ਆ ਗਏ, ਵਿਜਿਆ ਚਾਟ ਹਾਊਸ। ਤੇ ਇੱਕ ਚੀਜ਼ ਤਾਂ ਆਪਾਂ ਖਾ ਲਈ ਹੈ ਤੇ ਹੁਣ ਬਾਈ ਦੂਜੀ ਚੀਜ਼ ਲੈ ਕੇ ਆਇਆ। ਬਾਈ, ਇਹਦਾ ਨਾਮ ਕੀ ਹੈ?
ਇਹਦਾ ਨਾਂ ਹੈਗਾ ਜੀ ਸਾਬੂਦਾਨਾ ਬੜਾ।
ਸਾਬੂਦਾਨਾ ਬੜਾ।
ਸਾਬੂਦਾਨੇ ਦਾ ਬਣਿਆ ਹੈ।
ਤੇ ਪਹਿਲਾਂ ਆਪਾਂ ਕੀ ਖਾਧਾ ਇਹ ਤੋਂ?
ਇਹ ਤੋਂ ਪਹਿਲਾਂ ਆਪਾਂ ਪੇਟੀਸ ਖਾਧਾ, ਉਹਦੇ ਖੋਪਰਾ ਤੇ ਆਲੂ ਪਾ ਕੇ ਬਣਾਇਆ ਸੀਗਾ।
ਪੇਟੀਜ਼, ਉਹ ਵੀ ਬਹੁਤ ਸਵਾਦ ਸੀਗਾ। ਹਾਂਜੀ ਹਾਂਜੀ। ਇਹ ਕਿੰਨੇ ਸਾਲ ਪੁਰਾਣੀ ਦੁਕਾਨ ਹੈ?
ਇਹ ਉੱਨੀ ਸੌ ਉਣਹੱਤਰ ਦੀ ਆ ਤੇ ਉਹ ਅੱਜ ਤਾਈਂ ਉਦਾਂ ਦਾ ਹੀ ਟੇਸਟ ਹੈ।
ਬਾਈ ਕਹਿੰਦਾ ਉੱਨੀ ਸੌ ਉਣਹੱਤਰ ਦੀ ਇਹ ਦੁਕਾਨ ਹੈ ਤੇ ਅੱਜ ਵੀ ਸਵਾਦ ਜਿਵੇਂ ਪਹਿਲਾਂ ਉੱਨੀ ਸੌ ਉਣਹੱਤਰ ਦੇ ਵਿੱਚ ਸੀ, ਉਵੇਂ ਹੀ ਅੱਜ ਹੈ। ਤੇ ਐਸੇ ਕਰਕੇ ਦੁਕਾਨ ਦੇ ਮੂਹਰੇ ਪੂਰੀ ਭੀੜ ਲੱਗੀ ਖੜੀ ਹੈ ਕਸਟਮਰਾਂ ਦੀ। ਆ ਜਿਹੜੀਆਂ ਚੀਜ਼ਾਂ ਆਪਾਂ ਖਾਣ ਵਾਸਤੇ ਜਿਹੜੀਆਂ ਆਪਾਂ ਖਾਈ ਜਾਂਦੇ ਆ, ਸਾਬੂਦਾਨਾ ਬੜਾ, ਸਾਬੂਦਾਨਾ ਬੜਾ।
ਬੜਾ।
ਤੇ ਸਾਹਮਣੇ ਲਿਖਿਆ ਹੋਇਆ ਮਟਕਾ ਕੁਲਫੀ, ਦਹੀਂ ਬੜਾ। ਇਹ ਵੀ ਇੱਥੋਂ ਦਾ ਮਸ਼ਹੂਰ ਹੈ ਬਾਈ ਜੀ।
ਹਾਂਜੀ ਹਾਂ,
ਠੀਕ ਹੈ।
ਤਾਂ ਲੈ ਆਉਣਾ ਇੱਕ ਤਾਂ ਆਪ ਦਹੀਂ ਦੂਹੀਂ ਪਾ ਕੇ ਦਿੱਤਾ ਉਹਨੇ, ਚਟਨੀ ਪਾ ਕੇ।
ਤੇ ਹਜੇ ਤਾਂ ਪਲੇਟ ਰੱਖੀ ਸੀ ਬਾਈ, ਇਧਰੋਂ ਤੀਜੀ ਚੀਜ਼ ਹੋਰ ਫੜ ਲਿਆ। ਕੀ ਹੈ ਬਾਈ ਇਹ?
ਇਹ ਹੈਗਾ ਜੀ ਖੋਪਰਾ ਪੇਟਿਸ,
ਖੋਪਰਾ
ਇਹ ਸੌਰੀ ਖਮਨ,
ਖਮਨ,
ਗੁਜਰਾਤੀ ਡਿਸ਼ ਆ ਇਹ।
ਗੁਜਰਾਤੀ ਡਿਸ਼ ਹੈ ਖਮਣ। ਤੇ ਭਾਈ ਥੋੜਾ ਜਿਹਾ ਨਮਕੀਨ ਹੁੰਦਾ ਹੈ। ਤੇ ਵੈਸੇ ਆਪਾਂ ਇੱਕ ਵਾਰੀ ਖਾਧਾ ਵਾ ਤੇ ਇਹ ਵੀ ਖਾ ਕੇ ਦੇਖਦੇ ਹਾਂ ਕਿਹੋ ਜਿਹਾ ਸਵਾਦ ਹੈ। ਇੰਦੋਰ ਸ਼ਹਿਰ ਦੀਆਂ ਛੱਪਨ ਦੁਕਾਨਾਂ ਜਿਹੜੀਆਂ ਬਹੁਤ ਜ਼ਿਆਦਾ ਫੇਮਸ ਹੈ, ਜਿੱਥੇ ਫਾਸਟ ਫੂਡ ਬਹੁਤ ਸਵਾਦ ਬਣਾਇਆ ਜਾਂਦਾ, ਵੱਖ-ਵੱਖ ਡਿਸ਼ਾਂ ਜਿਹੜੀਆਂ ਬਣਦੀਆਂ ਤੇ ਉੱਥੇ ਵੱਡੇ ਵੱਡੇ ਸੈਲੀਬ੍ਰਿਟੀ ਆਏ ਵੇ ਆ ਤੇ ਉਹ ਆਪਾਂ ਖਾਣ ਗਏ ਸੀ, ਬਹੁਤ ਸਵਾਦ ਸੀਗੀਆਂ। ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਖਾਲਸਾ ਬਾਗ ਸਾਹਿਬ, ਜਿੱਥੇ ਅੱਜ ਦੀ ਰਾਤ ਆਪਣੀ ਬਤੀਤ ਹੋਊਗੀ। ਹਾਂਜੀ ਬਾਈ ਮਿੱਤਰਾ, ਕੀ ਹੋਇਆ?
ਰੁਲ ਗਏ ਆਪਾਂ।
ਰੁਲ ਗਏ? ਆਹ ਦਾ ਕੰਮ ਔਖਾ ਹੋ ਗਿਆ ਫਿਰ, ਰੁਲ ਗਏ ਤਾਂ। ਸਿੱਧਾ ਹੀ ਜਾਣਾ ਮੈਨੂੰ ਲੱਗਦਾ ਬਾਈ ਨੇ ਕਿਹਾ, ਇੱਧਰ ਨੂੰ ਖਿੱਚਦੇ, ਕੋਈ ਗੱਲ ਨਹੀਂ, ਦੇਖੀ ਜਾਊਗੀ। ਜਾਣ ਦੇ, ਐ ਨੂੰ ਕਰਦੇ ਸਿੱਧਾ ਹੀ ਮੂੰਹ ਚੜਦੇ ਵੇ ਨਹੀਂ ਜਾਣ ਦੇ ਗੱਡੀ, ਮੋੜ ਮਾੜ ਨਾ ਮੋੜੀ ਆ, ਬਸ ਗੱਡੀਆਂ ਦੇ ਮਗਰ ਲਾਈ ਰੱਖੀ, ਕਿਸੇ ਪਾਸੇ ਤੇ ਚੱਲਾਂਗੇ। ਪਹੁੰਚ ਗਏ ਆਪਾਂ ਗੁਰਦੁਆਰਾ ਖਾਲਸਾ ਬਾਗ ਸਾਹਿਬ ਦੇ ਵਿੱਚ। ਤੇ ਗੁਰਦੁਆਰਾ ਸਾਹਿਬ 'ਚ ਅਜੇ ਪਹੁੰਚੇ ਹੀ ਆ ਤੇ ਆਪਾਂ ਨੂੰ ਪਹਿਲਾਂ ਹੀ ਸੰਗਤਾਂ ਡਿੱਕੀ ਆਂਦੀਆਂ ਸੀਆਂ, ਜਿਹੜੀਆਂ ਕੱਲ ਆਪਾਂ ਨੂੰ ਸ਼ਾਮ ਨੂੰ ਗੁਰਦੁਆਰਾ ਬੁੱਢਾ ਸਾਹਿਬ ਦੇ ਵਿੱਚ ਮਿਲਣ ਆਇਆ ਸੀ ਪਰਿਵਾਰ, ਤੇ ਉਹ ਆਪਾਂ ਨੂੰ ਲੈਣ ਵਾਸਤੇ ਅੱਗੇ ਖੜਾ ਹੀ ਹੈ, ਗੱਡੀ ਖੜੀ ਹੈ ਸਾਹਮਣੇ, ਐਮਪੀ ਨੰਬਰ ਵੀ। ਇੰਦੋਰ ਸੰਗਤਾਂ ਦਾ ਜਿਹੜਾ ਪਿਆਰ ਨਹੀਂ ਮੁੱਕਿਆ, ਸਮਾਂ ਇਜਾਜ਼ਤ ਨਹੀਂ ਦੇਈ ਜਾਂਦਾ। ਤੇ ਸਮੇਂ ਦੀ ਗੱਲ ਕਰੀਏ ਤੇ ਆਪਣੇ ਕੋਲ ਸਮਾਂ ਘੱਟ ਆ, ਤੇ ਪਹਿਲਾਂ ਹੀ ਆਪਾਂ ਘੰਟਾ ਲੇਟ ਹੋ ਗਏ ਤੇ ਬਾਈ ਜੀ ਹੁਰੀ ਆਪਾਂ ਨੂੰ ਪਹਿਲਾਂ ਹੀ ਡਿੱਕੀ ਜਾਂਦੇ ਸੀ। ਆ ਗਏ, ਆ ਗਏ ਜੀ ਭੈਣੇ। ਹਾਂਜੀ, ਕਿਹੜੇ ਚ? ਇਸ ਚ ਕਿ ਉਸ ਚ? ਪਿੱਛੇ? ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਆਪਾਂ ਇਹਨਾਂ ਨਾਲ ਬਾਈ ਜੀ ਹੋਰੀ ਜਿਹੜੇ ਕੱਲ ਆਏ ਸੀ ਤੇ ਉਹਨਾਂ ਦੇ ਘਰੇ ਚੱਲੇ ਆਂ। ਚਲੋ ਬਾਈ ਜੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੋਲਡੀ ਆ ਜਾਓ, ਗੋਲਡੀ। ਸੰਦੀਪ ਵੀਰ ਜੀ, ਸੰਦੀਪ ਵੀਰ ਜੀ।
ਬਹੁਤ ਬਹੁਤ ਧੰਨਵਾਦ।
ਹਰਪਾਲ ਜੀ, ਪਾਪਾ ਹਰਪਾਲ ਜੀ।
ਆਜੋ ਜੀ, ਆਜੋ।
ਸਵਾਗਤ ਹੈ ਜੀ ਆਪ ਜੀ ਤਿਲਾਦਾਸ ਜੀ ਆਏ ਨੂੰ।
ਆਜੋ ਆਜੋ ਬਾਈ ਜੀ, ਬੱਗਾ ਬਾਈ ਜੀ। ਇੰਨਾ ਵੱਡਾ ਸ਼ਹਿਰ ਹੈ ਜੀ ਇੰਦੌਰ, ਤੇ ਨਾਂ ਹੀ ਸੁਣਿਆ ਸੀਗਾ ਕੱਲਾ, ਆਏ ਤਾਂ ਕਦੇ ਨਹੀਂ ਸੀਗੇ। ਐਦਾਂ ਦੇ ਪਰਿਵਾਰ ਮਿਲਣਗੇ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ।
ਅਰੇ ਨਹੀਂ।
ਨਹੀਂ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੱਗਿਆ। ਹਾਂ, ਸਾਨੂੰ ਇਹ ਨਹੀਂ ਲੱਗਦਾ ਵੀ ਅਸੀਂ ਆਪਣੇ ਅਸੀਂ ਆਪਣੀਆਂ ਮਾਵਾਂ ਤੋਂ ਦੂਰ ਆ, ਭੈਣਾਂ ਤੋਂ ਦੂਰ ਆ, ਸਾਨੂੰ ਲੱਗ ਨਹੀਂ ਰਿਹਾ।
ਮਨੀਸ਼ ਭਈਆ।
ਤੇ ਸਮਾਂ ਜਿਹੜਾ ਸਾਢੇ ਅੱਠ ਦਾ ਹੋ ਗਿਆ ਤੇ ਆਪਾਂ ਇੰਦੋਰ ਸ਼ਹਿਰ ਦੇ ਵਿੱਚ ਗਲੀਆਂ ਘੁੰਮਦੇ ਘੁਮਾਉਂਦੇ ਤੇ ਇੱਕ ਇਹੋ ਜਿਹੇ ਪਰਿਵਾਰ ਨਾਲ ਮਿਲੇ ਆ ਜਿਹੜਾ ਆਪਣੇ ਨਾਲ ਇੰਟਰਨੈਟ ਤੇ ਜੁੜਿਆ ਹੋਇਆ। ਤੇ ਕਾਫੀ ਟਾਈਮ ਤੋਂ ਆਪਾਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਪਰਿਵਾਰ ਨਾਲ ਤੇ ਆਪਣੀ ਬੜੀ ਆਓ ਭਗਤ ਕੀਤੀ, ਰੋਟੀ ਪਾਣੀ ਖਵਾਇਆ ਬਾਈ ਹੁਰਿਆਂ ਨੇ ਤੇ ਬਾਈ ਹੁਰਿਆਂ ਨਾਲ ਹੁਣ ਗੱਲਾਂ ਬਾਤਾਂ ਕਰਦੇ ਆ। ਰਾਤ ਵੀ ਆਪਣੇ ਨਾਲ ਮਿਲੇ ਸੀਗੇ ਤੇ ਰਾਤ ਥੋੜਾ ਜਿਹਾ ਲੇਟ ਹੋ ਗਏ ਸੀਗੇ ਤੇ ਫਿਰ ਗੱਲਾਂ ਬਾਤਾਂ ਥੋੜੀਆਂ ਹੋਈਆਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਜੀ।
ਕੀ ਨਾਮ ਆ ਆਪਣਾ ਜੀ?
ਜੀ, ਮੇਰਾ ਸਰਦਾਰ ਹਰਮੀਤ ਸਿੰਘ ਬੱਗਾ ਜੀ।
ਹਰਮਨ ਸਿੰਘ ਬੱਗਾ ਜੀ। ਤੇ ਆਪਾਂ ਕਿਵੇਂ ਜੁੜੇ ਸੀ ਆਪਣੇ ਚੈਨਲ ਨਾਲ?
ਅਸੀਂ ਜੁੜੇ ਸੀ ਜਦੋਂ ਹੇਮਕੁੰਟ ਸਾਹਿਬ ਸਾਡੀ ਯਾਤਰਾ ਹੋਣੀ ਸੀ ਤਾਂ ਮੈਨੂੰ ਰੀਠੇ ਸਾਹਿਬ ਦਾ ਰਸਤਾ ਨਹੀਂ ਪਤਾ ਸੀ।
ਠੀਕ ਹੈ ਜੀ।
ਮੈਂ ਸਰਚ ਕੀਤਾ ਸੀ ਕਿ ਹੇਮਕੁੰਟ ਸਾਹਿਬ ਜਿਹੜਾ ਗੋਬਿੰਦ ਘਾਟ ਤੋਂ ਆਗਰਾ ਜਾਣ ਲਈ ਰੀਠਾ ਸਾਹਿਬ ਹੁੰਦੇ ਹੋਏ ਕਿਹੜਾ ਰੂਟ ਸਹੀ ਰਹੇਗਾ।
ਠੀਕ ਹੈ ਜੀ।
ਫਿਰ ਆਪ ਜੀ ਦੇ ਵੀਡੀਓ ਦੇਖਣਾ ਚਾਲੂ ਕਰਿਆ, ਉਸ ਸਮੇਂ ਆਪ ਜੀ ਦਾ ਰੂਟ ਆਇਆ ਤਾਂ ਉਹਦੇ ਬਾਅਦ ਅੱਜ ਕਰਕੇ ਆਪ ਜੀ ਨਾਲ ਜੁੜੇ ਹੋਏ ਹਾਂ।
ਹਾਂਜੀ।
ਤੇ ਇਸ ਕਰਕੇ ਸਾਡੀ ਗੱਲਾਂ ਬਾਤਾਂ ਚਾਲੂ ਹੋਈ ਔਰ ਬੜਾ ਹੈਲਪਫੁਲ ਵਲੌਗ ਸੀ ਜਿਹੜਾ ਜਦੋਂ ਆਪ ਜੀ ਰੀ- ਰੀਠਾ ਸਾਹਿਬ ਹੁੰਦੇ ਹੋਏ ਆਗਰਾ ਗਏ ਸੀ।
ਠੀਕ ਹੈ ਜੀ।
ਸਾਡੇ ਲਈ।
ਤੇ ਪਹਿਲਾਂ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਕੀਮਤੀ ਸਮਾਂ ਦੇਈ ਜਾਂਦੇ ਹੋ ਤੁਸੀਂ। ਦੋ ਪਰਿਵਾਰ ਬੈਠੇ ਆ ਤੇ ਦੋਨਾਂ ਪਰਿਵਾਰਾਂ ਦਾ ਧੰਨਵਾਦ ਕਰਦੇ ਆ ਜਿਹੜਾ ਤੁਸੀਂ ਏਡੀ ਵੱਡੀ ਟੀਵੀਆਂ ਤੇ ਸਾਨੂੰ ਦੇਖੀ ਜਾਂਦੇ ਹੋ।
ਅਰੇ ਜੀ।
ਹਾਂਜੀ। ਤੇ ਇਧਰੋਂ ਸਤਿ ਸ੍ਰੀ ਅਕਾਲ ਭੈਣੇ। ਕੀ ਨਾਮ ਆ ਆਪਣਾ? ਖੁਸ਼ਬੂ। ਖੁਸ਼ਬੂ। ਬਾ ਭੈਣੇ ਖਾਣਾ ਬਹੁਤ ਸਵਾਦ ਬਣਾਇਆ ਸੀ ਅਤੇ ਢਿੱਡ ਫੁੱਲ ਹੋ ਗਿਆ ਤੇ ਜੀ ਹਜੇ ਵੀ ਕਰੀ ਜਾਂਦਾ ਹੋਰ ਖਾ ਲਈਏ, ਪਰ ਹੁਣ ਵਸ ਨਹੀਂ ਗਾ। ਤੇ ਇੱਧਰ ਵੀ ਤੁਸੀਂ ਜਾਣਦੇ ਹੋਵੋਗੇ ਭੈਣ ਨੂੰ। ਸਤਿ ਸ੍ਰੀ ਅਕਾਲ ਜੀ। ਤੁਹਾਡਾ ਹੀ ਧੰਨਵਾਦ ਜਿਹੜਾ ਸਾਰੇ ਦਿਨ ਦਾ ਤੁਸੀਂ ਸਮਾਂ ਸਾਨੂੰ ਦੇਈ ਜਾਂਦੇ ਹੋ ਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਗਲੀਆਂ ਸਾਰੀਆਂ ਘੁਮਾਤੀਆਂ। ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
ਕੀ ਨਾਮ ਆਪਣਾ ਜੀ?
ਮੇਰਾ ਇੰਦਰਜੀਤ ਕੌਰ ਬੱਗਾ।
ਇੰਦਰਜੀਤ ਕੌਰ ਬੱਗਾ, ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ। ਆ ਮੇਰੀ ਧਰਮ।
ਪਤਨੀ ਅਰਜੀਤ ਸਿੰਘ ਬੱਗਾ।
ਹਾਂਜੀ।
ਠੀਕ ਹੈ ਨਾ? ਉਹ ਮੇਰਾ ਲੜਕਾ, ਮੇਰੀ ਨੂੰਹ, ਉਹ ਵੱਡਾ ਲੜਕਾ ਆ ਵੀਰ ਜੀ ਸਾਡੇ ਆ, ਭੈਣ ਜੀ ਆ, ਮੇਰੇ ਭਰਾ, ਠੀਕ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਤੇ ਇੱਧਰ ਉੱਪਰਲੇ?
ਆ ਮਾਤਾ ਪਿਤਾ ਜੀ ਮੇਰੇ।
ਠੀਕ ਹੈ ਜੀ।
ਠੀਕ ਹੈ।
ਤੇ ਇਹਨਾਂ ਦਾ ਵੀ ਨਾਮ ਦੱਸ ਦਿਓ।
ਗੁਰਚਰਨ ਸਿੰਘ ਬੱਗਾ, ਕੇਸਰ ਕੌਰ ਬੱਗਾ।
ਹਾਂਜੀ। ਠੀਕ ਹੈ ਜੀ।
ਪਹਿਲੋਂ ਮਾਲਵਾ ਮਿਲ ਰਹਿੰਦੇ ਸੀ ਅਸੀਂ, ਬਹੁਤ ਪੁਰਾਣੇ।
ਹਾਂਜੀ।
ਇਹਨਾਂ ਦਾ ਹੀ ਦਿੱਤਾ ਕੁਝ ਸਭ ਬਥੇਰਾ, ਬਹੁਤ ਬਥੇਰਾ ਦਿੱਤਾ ਇਹਨਾਂ ਨੂੰ।
ਹਾਂਜੀ ਹਾਂਜੀ ਹਾਂਜੀ। ਬਜ਼ੁਰਗਾਂ ਦਾ ਦਿੱਤਾ ਸਾਰਾ ਕੁਛ, ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਚੱਲੀ ਜਾਂਦਾ।
ਹਾਂ, ਬਥੇਰਾ।
ਦੋ ਬੇਟੇ ਨੇ ਸਾਡੇ, ਦੋ ਪੋਤਰੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਐਵੇਂ ਚੜ੍ਹਦੀ ਕਲਾ ਰੱਖੇ। ਆਪਣੇ ਸਕਰੀਨ ਦੇ ਸਾਹਮਣੇ ਇਸ ਟਾਈਮ ਦੋ ਪਰਿਵਾਰ ਬੈਠੇ, ਦੋਨਾਂ ਨੂੰ ਚੜ੍ਹਦੀ ਕਲਾ ਰੱਖੇ ਵਾਹਿਗੁਰੂ ਜੀ।
ਆਪ ਬੜੇ ਬੜੇ ਬੜੇ।
ਤੇ ਇੱਧਰ ਵੱਡੇ ਬਾਈ ਜੀ ਬੈਠੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਕੀ ਹੈ ਜੀ?
ਰਵਨੀਤ ਸਿੰਘ ਬੱਗਾ।
ਰਵਨੀਤ ਸਿੰਘ ਬੱਗਾ, ਠੀਕ ਹੈ ਜੀ।
ਗੋਲਡੀ।
ਤੇ ਆਪਣਾ ਕਾਰੋਬਾਰ ਬਾਈ ਜੀ ਇੱਥੇ ਕੀ ਹੈ?
ਆਪਣਾ ਇੱਥੇ ਕੋਇਲੇ ਦਾ, ਚਾਰਕੋਲ ਦਾ ਕੰਮ ਹੈ ਇੱਥੇ ਜੀ।
ਠੀਕ ਹੈ ਜੀ।
ਜੀ।
ਤੇ
ਦੋਨੋਂ ਭਰਾ ਨਾਲ ਹੀ ਕਰਦੇ ਨੇ ਕੋਲੇ ਦਾ।
ਠੀਕ ਹੈ ਜੀ, ਇਕੱਠੇ ਹੀ ਕੰਮ ਕਰੀ ਜਾਂਦੇ।
ਹਾਂ, ਇਕੱਠੇ ਕੰਮ ਦੋਵੇਂ ਦਾ।
ਚਲੋ ਵਧੀਆ, ਵਾਹਿਗੁਰੂ ਜੀ ਚੜ੍ਹਦੀ ਕਲਾ ਰੱਖੇ ਕੰਮ 'ਚ।
ਗੋਲਡੀ ਹੈ।
ਤੇ ਜਦੋਂ ਪੰਜਾਬ ਗੇੜਾ ਮਾਰਿਆ ਬਠਿੰਡੇ ਤੇ ਜ਼ਰੂਰ ਥੋੜ੍ਹਾ ਜਿਹਾ ਰੁੱਖ ਰਾਜਸਥਾਨੀ ਕਰਨੀ ਕਰ ਲਿਓ।
ਬਿਲਕੁਲ ਬਿਲਕੁਲ ਜੀ, ਹਾਂਜੀ
ਹਾਂਜੀ ਹਾਂਜੀ, ਰਾਜਸਥਾਨ ਤੋਂ ਥੋੜ੍ਹਾ ਜਿਹਾ ਰੁੱਖ ਕਰਿਓ, ਸੌ ਕਿਲੋਮੀਟਰ ਅੱਗੇ ਆਪਣਾ ਪਿੰਡ ਆ ਜਾਂਦਾ ਹੈ।
ਬਿਲਕੁਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਕੋਸ਼ਿਸ਼ ਕਰਾਂਗੇ ਤੁਹਾਡੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।